ਕਿਤੇ ਭੁੱਖਮਰੀ ਪਈ ਹੋਵੇ, ਫਿਰ ਸਾਡੇ ਕਿਸਾਨ ਨੂੰ ਪੁੱਛਿਆ ਜਾਂਦਾ। ਜਦੋਂ ਅਸੀਂ ਆਪਣੀਆਂ ਮੰਗਾਂ ਨੂੰ ਮੰਗਦੇ ਹਾਂ, ਫਿਰ ਅਸੀਂ ਅੱਤਵਾਦੀ, ਵੱਖਵਾਦੀ, ਖਾਨੀ ਕੀ ਕੀ ਨਾਮ ਸਾਨੂੰ ਦਿੱਤੇ ਜਾਂਦੇ ਆ। ਇਸ ਕਰਕੇ ਮੈਂ ਪਹਿਲਾਂ ਭਰਾਵੋ ਇੱਕ ਬੇਨਤੀ ਕਰਨ ਲੱਗਿਆ, ਸੂਬੇ ਦਾ ਆਗੂ ਹੋਣ ਕਰਕੇ ਮੇਰਾ ਪਿੰਡ ਗੱਜੂ ਮਾਜਰਾ, ਗੁਰਦੇਵ ਸਿੰਘ ਮੇਰਾ ਨਾਮ ਹੈ, ਪਰ ਜਿੰਨਾ ਚਿਰ ਮੈਂ ਬੋਲੂੰਗਾ ਮੇਰੇ ਕਿਸੇ ਵੀ ਬੋਲ ਤੇ ਨਾਰਾ ਲਾ ਸਕਦੇ ਹੋ, ਜਕਾਰਾ ਲਾ ਸਕਦੇ ਹੋ, ਤਾੜੀ ਕਿਸੇ ਨੇ ਬਿਲਕੁਲ ਨਹੀਂ ਭਰਾਵੋ ਮਾਰਨੀ, ਕਿਉਂਕਿ ਤਾੜੀ ਉਦੋਂ ਹੁੰਦੀ ਹੈ ਜਦ ਅਸੀਂ ਖੁਸ਼ੀ ਦੇ ਮਾਹੌਲ ਦੇ ਵਿੱਚ ਬੈਠੇ ਹੋਈਏ। ਜਦੋਂ ਅਸੀਂ ਇੱਕ ਦੁਖਦਾਈ ਘਟਨਾ ਦੇ ਵਿੱਚ ਆਪਣੇ ਦੁੱਖੜੇ ਫਰੋਲਦੇ ਹੋਈਏ, ਬਿਲਕੁਲ ਤਾੜੀ ਨਹੀਂ ਸੌਂਦੀ ਮੇਰੇ ਵੀਰੋ। ਸਾਡੀ ਜਥੇਬੰਦੀ ਦੇ ਵਿੱਚ ਬਿਲਕੁਲ ਤਾੜੀ ਨਹੀਂ ਮਾਰੀ ਜਾਂਦੀ। ਅਸੀਂ ਆਪਣੇ ਦੁੱਖ ਰੋਣ ਲਈ ਆਏ ਹਾਂ, ਸਾਡੇ ਕਰਨਲ ਸਾਹਿਬ ਨੂੰ ਅਸੀਂ ਇਨਸਾਫ ਦਿਵਾਉਣ ਲਈ ਆਏ ਹਾਂ, ਕਿਉਂਕਿ ਸਾਡੇ ਕਰਨਲ ਸਾਹਿਬ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਹੈ, ਉਹਨਾਂ ਦੀ ਕੁੱਟਮਾਰ ਹੋਈ ਹੈ, ਉਹਨਾਂ ਦੀ ਬੇਟੇ ਦੀ ਕੁੱਟਮਾਰ ਹੋਈ ਹੈ, ਐਫ ਆਈ ਆਰ ਦਰਜ ਨਹੀਂ ਕੀਤੀ ਜਾ ਰਹੀ। ਇਸ ਕਰਕੇ ਤੁਹਾਡਾ ਸਿਰ ਜੁੜਿਆ ਹੋਵੇ, ਸਾਰੀਆਂ ਜਥੇਬੰਦੀਆਂ ਜੁੜ ਕੇ ਰਹਿਣ। ਕਹਿਆ ਕਰਦੇ ਨੇ ਕਈ ਲੋਕ ਵੀ ਸਰਕਾਰਾਂ ਦੇ ਹੱਥ ਬੜੇ ਲੰਬੇ ਹੁੰਦੇ ਆ, ਠੀਕ ਹੈ, ਪਰ ਮੈਂ ਨਹੀਂ ਮੰਨਦਾ ਭਰਾਵੋ ਵੀ ਸਰਕਾਰਾਂ ਦੇ ਹੱਥ ਲੰਬੇ ਹੁੰਦੇ ਆ। ਹੱਥ ਲੰਬੇ ਹੁੰਦੇ ਆ ਤੁਹਾਡੇ ਲੋਕਾਂ ਦੇ, ਸਰਕਾਰਾਂ ਹੁੰਦੀਆਂ ਨੇ ਰੇਤ ਦੀਆਂ ਕੰਧਾਂ ਦੇ ਨਹੀਂ। ਮੈਂ ਦੇਖਦਾ ਰਿਹਾ ਛੋਟੇ ਹੁੰਦੇ ਤੋਂ ਲੈ ਕੇ, ਜਦੋਂ ਪੁਰਾ ਚੱਲਿਆ ਕਰਦਾ ਸੀ, ਪੱਛਮ ਵਾਲੇ ਪਾਸੇ ਰੇਤ ਨੂੰ ਚੱਕ ਕੇ ਲਾ ਦਿੰਦਾ ਸੀ। ਜਦੋਂ ਪੱਛਮ ਚੱਲਦੀ ਸੀ, ਪੁਰੇ ਵਾਲੇ ਪਾਸੇ ਚੱਕ ਕੇ ਰੇਤ ਨੂੰ ਲਾ ਦਿੰਦੀ ਸੀ। ਆਹ ਵੋਟਾਂ ਦੇ ਵਿੱਚ ਤੁਸੀਂ ਨੇ ਬੜੇ ਬੜੇ ਬੋਰਡ ਪੱਟੇ ਆ, ਬੜੇ ਬੜੇ ਬੋਰਡ, ਜਿਹੜੇ ਕਹਿੰਦੇ ਸੀ ਵੀ ਕਦੇ ਹਾਰਨੇ ਹੀ ਨਹੀਂ, ਮਿੱਟੀ ਦੇ ਵਿੱਚ ਮਿਲਾਏ ਆ। ਅੱਜ ਇਹਨਾਂ ਨੂੰ ਜਿਹੜਾ ਹੰਕਾਰ ਹੈ ਇਹਨਾਂ ਦਾ ਦਿੱਲੀ ਦੇ ਵਿੱਚ ਟੁੱਟਿਆ ਭਰਾਵੋ। ਐਸੇ ਤਰ੍ਹਾਂ ਸਤਾਈ ਦੇ ਵਿੱਚ ਉਰੇ ਰੋਲਾਂਗੇ, ਪਿੰਡਾਂ ਦੇ ਵਿੱਚ ਆਇਆਂ ਨੂੰ ਪੁੱਛਾਂਗੇ ਵੀ ਦੱਸੋ ਬਈ ਤੁਸੀਂ ਸਾਡੇ ਸੈਨਿਕਾਂ ਨਾਲ ਤੇ ਸਾਡੇ ਕਿਸਾਨਾਂ ਨਾਲ, ਸਾਡੇ ਮਜ਼ਦੂਰਾਂ ਨਾਲ, ਸਾਡੇ ਮੁਲਾਜ਼ਮਾਂ ਨਾਲ, ਸਾਡੇ ਜਿੰਨੀਆਂ ਬੀਬੀਆਂ ਜੋ ਕੋਈ ਕੰਮ ਕਰਦੀਆਂ ਸੀ, ਕੱਚੇ ਮੁਲਾਜ਼ਮ ਸੀ, ਚਾਹੇ ਟੀਚਰ ਸੀ, ਚਾਹੇ ਕੋਈ ਵੀ ਸੀ, ਉਹਨਾਂ ਨਾਲ ਤੁਸੀਂ ਕੀ ਕੀਤਾ? ਸਾਡੀਆਂ ਧੀਆਂ ਦੀਆਂ ਚੁੰਨੀਆਂ ਲਾਹੀਆਂ, ਸਾਡੇ ਬਜ਼ੁਰਗਾਂ ਦੇ ਪੱਗਾਂ ਲਾਹੀਆਂ। ਇਸ ਕਰਕੇ ਭਰਾਵੋ ਅਸੀਂ ਪਿੰਡਾਂ ਦੇ ਵਿੱਚ ਘੇਰਾਂਗੇ, ਇਹਨਾਂ ਤੋਂ ਘੇਰ ਕੇ ਇਨਸਾਫ ਲਵਾਂਗੇ। ਪਰ ਇੱਥੇ ਗੱਲ ਚੱਲ ਰਹੀ ਸੀ ਗੁਰਲਾਲ ਘਨੌਰ ਦੀ ਵੀ ਉਹਦੇ ਰਿਸ਼ਤੇਦਾਰਾਂ ਦਿਓਂ ਸਮਾਨ ਮਿਲਿਆ। ਭਰਾਵੋ ਛੇ ਟਰਾਲੀਆਂ ਗੁਰਲਾਲ ਘਨੌਰ ਦੇ ਘਰੋਂ ਕਢਾਈਆਂ।
ਉਹ ਚੋਰ, ਵੱਡਾ ਚੋਰ, ਜਿਸ ਨੂੰ ਜਿਹੜਾ ਅੱਜ ਕਹਿ ਰਿਹਾ ਹੈ ਵੀ ਮੈਂ ਬਾਹਰੇ ਸੀ, ਮੇਰੇ ਤੇ ਦੋਸ਼ ਲੱਗ ਰਿਹਾ ਹੈ। ਮੈਂ ਉਸ ਟਾਈਮ ਸਵੇਰ ਤੋਂ ਜਦੋਂ ਸਾਨੂੰ ਪਤਾ ਲੱਗਿਆ ਸਾਢੇ ਛੇ ਨੌ ਵਜੇ ਅਸੀਂ ਸਟੇਜ ਚਲਾਤੀ ਸੀ ਪ੍ਰਭੂ, ਸਟੇਜ ਦੇ ਉੱਤੇ ਮੌਜੂਦ ਰਿਹਾ ਸਾਰਾ ਦਿਨ। ਪਰ ਇਹ Shambhu ਪੁਰਾਣੇ ਥਾਣੇ ਦੇ ਵਿੱਚ ਸਵੇਰ ਚਾਰ ਵਜੇ ਤੋਂ ਆ ਕੇ ਬੈਠਿਆ ਹੋਇਆ ਸੀ। ਇਹ ਨਾਲ ਸੀ। ਜਿੰਨੀ ਚੋਰੀ, ਜਿੰਨੀ ਡਕੈਤੀ ਕਿਸਾਨਾਂ ਦੇ ਸਮਾਨ ਦੀ ਕਰਾਈ ਹੈ ਭਰਾਵੋ, ਉਹ ਸਾਰੀ ਇਹਨੇ ਕਰਾਈ ਹੈ। ਦੋਨੇ ਪਾਸੇ, ਦੋਨੇ ਫੋਰਮਾਂ ਦਾ ਪੈਂਤੀ ਕਰੋੜ ਦਾ ਨੁਕਸਾਨ ਜਿਹੜਾ ਕਿਸਾਨਾਂ ਦਾ ਹੋਇਆ ਹੈ, ਉਹ ਭਗਵੰਤ ਮਾਨ ਦੀ ਧੌਣ ਤੇ ਗੋਡਾ ਲੈ ਕੇ ਵਾਪਸ ਕਰਾਉਣਾ ਹੈ ਭਰਾਵੋ। ਕਰਾਉਣਾ ਕਿਹਨੇ ਹੈ? ਕਰਾਉਣਾ ਤੁਸੀਂ ਲੋਕਾਂ ਨੇ ਹੈ। ਸਿਰ ਜੁੜਨਗੇ। ਉਸੇ ਤਰ੍ਹਾਂ ਅਸੀਂ ਸਾਡੇ ਕਰਨਲ ਸਾਹਿਬ ਦੀ ਜੋ ਮਿੱਟੀ ਪਲੀਤ ਕੀਤੀ ਹੈ, ਇਸ ਲਈ ਉਹ ਤੋਂ ਮਾਫੀ ਮੰਗਾਉਣੀ ਹੈ ਤੇ ਉਹਨੂੰ ਸਜ਼ਾ ਦਿਵਾਉਣੀ ਹੈ। ਨਾਂ ਧਰ ਲਿਆ ਬਾਬੇ ਨਾਨਕ ਵਾਲਾ, ਪਰ ਕੰਮ ਕਰਨੇ ਗਦਾਰਾਂ ਵਾਲੇ। ਇਹਨੂੰ ਹੁਣ ਇਹ ਹੋ ਰਿਹਾ ਵੀ ਮੈਂ ਤਾਂ ਖਾਨੀ ਬਹੁਤ ਵੱਡਾ ਹੋ ਗਿਆ, ਮੈਂ ਰਾਜ ਭਾਜ ਦਾ ਮਾਲਕ ਹੋ ਗਿਆ। ਐ ਨਹੀਂ ਭਰਾਵੋ ਚੱਲਿਆ ਕਰਦੇ। ਇਹ ਸਰਕਾਰਾਂ ਨੂੰ ਤੇ ਪੁਲਿਸ ਵਾਲਿਆਂ ਨੂੰ ਇਹ ਲੋਕ ਮਿੱਟੀ ਦੇ ਵਿੱਚ ਮਿਲਾ ਦਿੰਦੇ ਐ। ਆ ਤੁਹਾਡੇ ਸਾਹਮਣੇ ਐ, ਬੰਗਲਾਦੇਸ਼ ਵਾਲੀ ਬੀਬੀ ਪਨਾਹ ਲਈ ਬੈਠੀ ਐ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਮੋਦੀ ਕੋਲੇ। ਐਸੇ ਤਰ੍ਹਾਂ ਇਹਨਾਂ ਨੂੰ ਭੱਜਣਾ ਪੈ ਜਾਣਾ, ਕਿਉਂਕਿ ਮੇਰਾ ਟਾਈਮ ਹੋ ਗਿਆ। ਸਕੱਤਰ ਸਾਹਿਬ ਖੜੇ ਹੋ ਗਏ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਪ੍ਰਧਾਨ ਜੀ ਦਾ।